ਕਾਰਾਂ ਦਾ ਕਰਦੇ ਹੀ ਕਰਦੇ ਆ, ਅੱਜ ਕਰਨ ਲੱਗਿਆ ਘੋੜੇ ਦਾ ਕੰਮ ਦਿਖਾਉਣੇ ਆ। ਬਾਈਆਂ ਦਾ ਘੋੜਾ, ਇਹਦਾ ਸਿਸਟਮ ਹੈ ਤਾਂ ਗੱਡੀ ਵਾਂਗੂ ਆ, ਪਰ ਥੋੜਾ ਜਿਹਾ ਫਰਕ ਆ। ਪਾਈਪ ਲਾਈਨ ਦਾ ਹੋ ਗਿਆ ਤੇ ਅੰਦਰ ਜਿਹਨੂੰ ਬਾਹਲਾ। ਇਹਦੀ ਆ ਪਾਈਪ ਲੀਕ ਸੀ ਇੱਥੋਂ, ਉਹ ਦੇਖੋ ਕੰਪਰੈਸਰ ਤੇ ਦਿੰਦੇ ਆ ਨਾ ਆ, ਮੇਰੀ ਉਂਗਲੀ ਕਾ ਆ ਪਾਈਪ ਲੀਕ ਆ ਇੱਥੋਂ। ਹਾਂਜੀ, ਪਾਤੀ ਗੈਸ ਆਪਾਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕਰਨ ਲੱਗਿਆ ਨਵੀਂ ਗੱਡੀ ਦਾ ਕੰਮ। ਨਵੀਂ ਗੱਡੀ ਹੈ ਤਾਂ ਮਤਲਬ ਛੋਟੀਆਂ ਕਾਰਾਂ ਦਾ ਕਰਦੇ ਹੀ ਕਰਦੇ ਆ, ਅੱਜ ਕਰਨ ਲੱਗਿਆ ਘੋੜੇ ਦਾ ਕੰਮ ਦਿਖਾਉਂਦੇ ਆ ਤੁਹਾਨੂੰ। ਇੱਕ ਵੀਰ ਭਰਾ ਦੇ ਪ੍ਰੋਬਲਮ ਆ ਗਈ ਸੀ ਇੱਥੇ ਸ਼ਾਪ ਦੇ ਮੂਹਰੇ, ਤੇ ਉਹ ਕਹਿੰਦਾ ਕਰ ਦਿਆਂਗੇ ਕੰਮ? ਅਸੀਂ ਕਿਹਾ ਹਾਂਜੀ ਜ਼ਰੂਰ, ਤੇ ਕਰ ਰਹੇ ਆ ਕੰਮ, ਤੁਹਾਨੂੰ ਦਿਖਾ ਰਹੇ ਆ ਨਾਲ, ਦੇਖਿਓ। ਆ ਬਾਈਆਂ ਦਾ ਘੋੜਾ ਅਸ਼ੋਕਾ ਲੇਲੈਂਡ। ਲਓ ਬਈ, ਬੜਾ ਘੋੜਾ, ਅਠਾਰਾਂ ਟਾਇਰਾ। ਇਹਦਾ ਕਰਦੇ ਆ ਕੰਮ। ਇਹਦਾ ਏਸੀ 'ਚ ਪ੍ਰੋਬਲਮ ਆ ਗਈ ਸੀ ਘੋੜੇ ਦੇ, ਤੇ ਏਸੀ ਦਾ ਕੰਮ ਕਰਦੇ ਆ। ਕੂਲਿੰਗ ਛੱਡ ਗਿਆ ਸੀ, ਚੈੱਕ ਕਰਦੇ ਆ ਗੈਸ ਘੱਟ ਆ ਤੇ ਲੀਕੇਜ ਆ, ਕਰਕੇ ਸੈੱਟ ਕਰਾਉਣ। ਇਹਦਾ ਸਿਸਟਮ ਹੈ ਤਾਂ ਗੱਡੀ ਵਾਂਗੂ ਆ, ਪਰ ਥੋੜਾ ਜਿਹਾ ਫਰਕ ਆ। ਪਾਈਪ ਲਾਈਨ ਦਾ ਹੋ ਗਿਆ ਤੇ ਅੰਦਰ ਜਿਹਨੂੰ ਬਾਹਲਾ। ਇੰਜਣ ਦੀ ਹਾਲਤ ਬਾਹਲੀ ਖਰਾਬ ਹੈ, ਤਾਂ ਲੀਕੇਜ ਬਹੁਤ ਆ। ਸਾਰਾ ਭਰਿਆ ਪਿਆ ਤੇਲ ਨਾਲ। ਇੰਜਣ ਕਰ ਦਿੰਨੇ ਆ ਇਹਦਾ, ਕੋਈ ਗੱਲ ਨਹੀਂ, ਖੋਲ ਕੇ। ਇਹ ਤੇ ਮਰੂਤੀ ਦਾ ਇੰਜਣ ਰੱਖ ਦਿੰਨੇ ਆ, ਮਰੂਤੀ ਅੱਠ ਸੌ ਦਾ। ਫੋਰਮੈਨ ਹੈਗਾ ਆਪਣੇ ਕੋਲੇ, ਆਹ ਦੇ ਫੋਰਮੈਨ ਖੜਾ। ਕਿਉਂ ਆ ਮਰੂਤੀਆਂ ਇੰਜਣ ਬਹੁਤ ਬੰਦ ਆ। ਆਹ ਜੀ ਡੀਜ਼ਲ ਵਾਲੀ ਟੈਂਕੀ ਸਪੇਅਰ ਲਾਈ ਹੋਈ ਆ ਐਕਸਟਰਾ ਡੀਜ਼ਲ ਖਾਤਰ। ਡੀਜ਼ਲ ਵਾਲੀ ਉਹ ਆ ਕਿਹੜੀ? ਹਾਂਜੀ, ਡੀਜ਼ਲ ਵਾਲੀ ਉਹ ਟੈਂਕੀ ਆ, ਟੈਂਕੀ ਨਹੀਂ ਡਰਮੇ ਆ। ਆ ਆ ਗਿਆ ਟਰਬੋ। ਟਰਬੋ ਦਾ ਸਾਇਜ਼ ਤਾਂ ਛੋਟਾ ਜਿਹਾ ਗੱਡੀਆਂ ਵਾਂਗੂ, ਬੜਾ ਹੈਵੀ ਨਹੀਂ ਟਰਬੋ ਦਾ। ਇੱਧਰ ਆ ਗਿਆ ਏਅਰ ਫਿਲਟਰ, ਉਹ ਗਿਆ ਉਧਰ ਇੰਟਰਕੂਲਰ ਚ ਪਾਈਪ, ਤੇ ਆ ਗਿਆ ਏਅਰ ਫਿਲਟਰ ਦਾ। ਆ ਟਰਬੋ ਚ ਆ ਕੇ ਦੋਨੇ ਆ ਆ ਗਏ ਇੱਧਰ ਯੂਰੀਆ ਵਾਲੀ ਟੈਂਕੀ ਚ। ਇਹ ਚ ਪੈਂਦਾ ਯੂਰੀਆ, ਪੋਲਿਊਸ਼ਨ ਵਾਲਾ, ਜਿਹੜੀ ਨਵੀਂ ਇਹਨਾਂ ਨੇ ਕਾਢ ਕੱਢੀ ਆ ਯੂਰੀਆ, ਉਹ ਚੀਜ਼ ਪੈਂਦੀ ਆ ਇਹ 'ਚ। ਆ ਆ ਗਏ ਕੇਬਨ ਦੇ ਸ਼ੌਕਰ, ਜੈਕ ਲੱਗਿਆ ਹੋਇਆ ਕੈਬਨ ਚੱਕਣ ਨੂੰ ਵੀ। ਵਧੀਆ ਸਿਸਟਮ ਆ, ਗੱਡੀਆਂ ਪੂਰੀਆਂ ਕਰਤੀਆਂ ਅੱਜ ਕੱਲ੍ਹ ਵਾਲੀਆਂ ਇਹਨਾਂ ਨੇ ਇੱਕ ਨੰਬਰ ਮਰੂਤੀ ਕਾਰ ਵਾਂਗੂ। ਗੇਅਰ ਵੀ ਦੂਆ ਹੀ ਆ, ਸਿਲੈਕਟਰ ਲੱਗਿਆ ਹੋਇਆ, ਬਹੁਤ ਨਰਮ ਗੇਅਰ ਪੈਂਦੇ ਨੇ ਇਹਦੇ, ਕ੍ਰਾਸ ਸਿਸਟਮ, ਇੱਕ ਨੰਬਰ ਕੰਮ ਆ। ਗੱਡੀ ਪੂਰੀ ਘੈਂਟ ਬਣਾਈ ਹੋਈ ਆ। ਆਹ ਸਟੀਅਰਿੰਗ, ਸਟੀਅਰਿੰਗ ਵਾਲੀ ਮੋਟਰ, ਇੱਕ ਤੁਹਾਨੂੰ ਚੀਜ਼ ਦਿਖਾਉਣੇ ਆ ਕਮਾਲ ਦੀ, ਬਾਈ ਦਾ ਜੁਗਾੜ ਕਰੋ ਚੈੱਕ। ਸੀਸੇ ਡਾਊਨ ਕਰਨੇ ਵਾਲਾ, ਐਡਾ ਸੀਸਾ ਚਾੜਨੇ ਵਾਲਾ। ਬੱਲੇ ਓਏ ਬੱਲੇ, ਜੁਗਾੜ ਪੂਰਾ ਬਾਈ ਨੇ ਲਾਇਆ ਹੋਇਆ। ਚਾਬੀ ਉਹ ਵੈਲਡਿੰਗ ਕਰਤੀ ਪਤੰਦਰ ਨੇ, ਬਾਰਾਂ ਨੰਬਰ ਦੀ ਚਾਬੀ ਪਾਨਾ ਹੀ ਵੈਲਡਿੰਗ ਕਰਤਾ।
ਕਾਗਜ਼ ਦਾ।
ਇਹਦੀ ਆ ਪਾਈਪ ਲੀਕ ਸੀ ਇੱਥੋਂ, ਉਹ ਦੇਖੋ ਕੰਪਰੈਸਰ ਤੇ ਦਿੰਦੇ ਆ ਨਾ ਆ, ਮੇਰੀ ਉਂਗਲੀ ਕਾ ਆ ਪਾਈਪ ਲੀਕ ਆ, ਇੱਥੋਂ ਹੋ ਗਈ ਇਹਦੀ। ਤੇ ਦੂਜੀ ਵੀ ਆਹ ਟਿਨ ਵਾਲੀ, ਇਹ ਉਹਨੂੰ ਕਰਕੇ ਲਵਾ ਕੇ ਜਮੈਂਟੋ ਟਾਂਕਾ ਲਵਾ ਕੇ ਪਾ ਦੇਣੀ ਆ, ਤੇ ਉਧਰੋਂ ਉਹ ਲਾ ਕੇ ਫਿਰ ਓਕੇ ਆਏ ਸੀ, ਪਾ ਦੇਣੀ ਆ ਗੈਸ। ਬਾਈ ਨੂੰ ਕਹਿਣਾ ਲੈ ਜਾ ਰਹੀ ਸੀ ਇਸ ਤੋਂ ਕੰਨਿਆ ਕੁਮਾਰੀ ਤੱਕ। ਕਿਉਂ ਬਾਈ?
ਉਹ ਨਜ਼ਾਰੇ ਨਜ਼ਾਰੇ।
ਆ ਬਾਈ ਆ ਆਪਣਾ ਘੋੜੇ ਵਾਲਾ। ਕਿਹੜਾ ਪਿੰਡ ਆ ਬਾਈ?
ਆਪਣਾ ਬਾਈ ਲੁਧਿਆਣਾ ਆ।
ਲੁਧਿਆਣਾ, ਠੀਕ। ਹਾਂਜੀ, ਪਾਈਪਾਂ ਦਾ ਕਨੈਕਸ਼ਨ ਗਿਆ ਹੋ। ਆਹ ਦੋ ਆਉਂਦੀਆਂ ਨੇ ਪਾਈਪਾਂ ਜਿਹੜੀਆਂ, ਆਹ ਉਹ ਜਾ ਕੇ ਉਹ ਲੱਗੀਆਂ ਨੇ। ਇੱਕ ਜਗ੍ਹਾ ਉੱਥੋਂ ਕਰੈਕ ਸੀਗੀ ਤੇ ਇੱਕ ਆ ਜੜਾਂ ਚੋਂ ਇੱਥੇ ਕਰੈਕ ਸੀਗੀ। ਕਨੈਕਸ਼ਨ ਹੋ ਗਿਆ, ਬਸ ਹੁਣ ਵੈਕੂਮ ਕਰਕੇ ਪਾ ਦੇਣੀ ਆ ਗੈਸ ਆਪਾਂ ਨੇ, ਕੰਮ ਰੈਡੀ ਆ ਆਪਣਾ। ਹਾਂਜੀ, ਪਾਤੀ ਗੈਸ ਆਪਾਂ ਨੇ ਤੇ ਅੰਦਰੋਂ ਕਰਦੇ ਆ ਕੂਲਿੰਗ ਚੈੱਕ। ਗੈਸ ਪੈ ਗਈ। ਲਾ ਬਈ, ਆਹਾ ਹਾ ਹਾ ਹਾ, ਕੀ ਗੱਲਾਂ ਨੇ ਬਾਈ, ਦੱਸ ਕਿਵੇਂ ਆ?
ਓ ਓਕੇ ਦੀ ਓਕੇ ਰਿਪੋਰਟ ਆ ਵੀਰੇ।
ਕੂਲਿੰਗ ਕਰਦੀ ਆ ਪੂਰੀ ਗੱਡੀ? ਜਮਾ ਓਕੇ ਆ, ਨਜ਼ਾਰਾ ਆ ਗਿਆ, ਪੈਸੇ ਵਸੂਲ ਹੋ ਗਏ।
ਲੈ ਮੈਂ ਕਹਿੰਦਾ ਨਜ਼ਾਰਾ ਫੁੱਲ ਕੇ ਪੈਸੇ ਵਸੂਲ ਆ ਗਏ।
ਓਕੇ ਜੀ।
ਐਸੇ ਕਰਕੇ ਤੁਹਾਡੇ ਕੋਲ ਆਈਦਾ ਯਾਰ।
ਹਾਂ ਬਾਈ ਕਹਿੰਦਾ ਪੈਸੇ ਵਸੂਲ ਹੋ ਗਏ ਤੇ ਕੰਮ ਓਕੇ ਹੋ ਗਿਆ ਜਮਾ ਹੀ। ਬਹੁਤ ਹਵਾ ਵੀ ਬਹੁਤ ਆ।
ਹਵਾ ਦਾ ਬਹੁਤ ਹਾਲ ਹੈ ਇਹਦੀ।
ਆ ਰੁਮਾਲ ਤੋਂ ਚੈੱਕ ਕਰੋ ਹਵਾ ਦਾ ਫਲੋ, ਉੜਦੀ ਆ ਨਾ ਰੁਮਾਲ, ਸੱਜਣ ਰੁਮਾਲ ਲੈ ਗਿਆ। ਆਹ ਦੇਖੋ ਮਾਰਦੇ ਆ ਹਵਾ ਚੱਕ ਚੱਕ ਕੇ ਦੂਰ ਕੱਪੜ।
ਇਹਦਾ ਦੋ ਮਿੰਟਾਂ 'ਚ ਠੰਡਾ ਕਰਦਾ ਪੂਰਾ ਕੇ।
ਹਾਂ ਹਾਂਜੀ, ਗੈਸ ਪਾ ਕੇ ਕਰਤਾ ਓਕੇ ਆਪਾਂ ਨੇ ਰਿਪੋਰਟ ਜਮਾ ਹੀ, ਕੰਮ ਓਕੇ ਆ, ਕੂਲਿੰਗ ਪੂਰੀ ਇੱਕ ਨੰਬਰ ਆ। ਬਾਈ ਕਹਿੰਦਾ ਨਜ਼ਾਰਾ ਆ ਗਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੰਮ ਸਾਡਾ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।